ਡਾਕਟਰ ਮਨਮੋਹਨ ਸਿੰਘ ਜੀ ਨੂੰ ਅਸੀਂ ਦੇਸ਼ ਦਾ ਮਾਣ, ਪੰਜਾਬੀਆਂ ਦਾ ਮਾਣ, ਸਿੱਖ ਕੌਮ ਦਾ ਮਾਣ ਕਰਕੇ ਜਾਣ ਸਕਦੇ ਹਾਂ। ਉਹ ਇੱਕ ਵਿਜ਼ਨਰੀ ਮਨੁੱਖ ਦੇ ਤੌਰ ਤੇ ਉਹਨਾਂ ਨੇ ਆਪਣੀ ਛਾਪ ਛੱਡੀ ਆ ਔਰ ਉਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਸਾਡੇ ਸਾਰਿਆਂ ਲਈ ਇੱਕ ਮਾਣ ਤੇ ਗੌਰਵ ਵਾਲੀਆਂ ਨੇ। ਉਹਨਾਂ ਨਾਲ ਜਦੋਂ ਵੀ ਕਿਤੇ ਮਿਲਣੀ ਹੋਈ, ਉਦੋਂ ਬੜਾ ਸਕੂਨ ਆਇਆ ਔਰ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਖਾਸ ਤੌਰ ਤੇ ਇਸ ਮੁਲਕ ਨੂੰ ਜਦੋਂ ਇਕਨੋਮਿਕ ਕ੍ਰਾਈਸਿਸ ਸੀ, ਉਹਦੇ ਚੋਂ ਕੱਢਣ ਦੇ ਵਿੱਚ ਉਹਨਾਂ ਦਾ ਬੜਾ ਅਹਿਮ ਰੋਲ ਆ। ਗਲੋਬਲਾਈਜੇਸ਼ਨ ਇਕਨੋਮੀ ਦਾ ਜਿਹੜਾ ਮੈਂ ਸਮਝਦਾ ਇਸ ਮੁਲਕ ਨੂੰ ਜੋੜਨਾ ਦੁਨੀਆ ਦੇ ਨਾਲ, ਔਰ ਇੱਕ ਮੈਂ ਸਮਝਦਾ ਕਿ ਦੇਸ਼ ਨੂੰ ਨੀਚੇ ਤੋਂ ਲੈ ਕੇ ਉੱਤੇ ਤੱਕ ਅੱਜ ਜੇ ਦੁਨੀਆ ਦੀ ਪੰਜਵੀਂ ਤਾਕਤ ਬਣਿਆ ਇਹ ਮੁਲਕ, ਤਾਂ ਉਹਦੇ ਵਿੱਚ ਡਾਕਟਰ ਮਨਮੋਹਨ ਸਿੰਘ ਦਾ ਅਹਿਮ ਰੋਲ ਆ।
लेकिन अभी तक स्मारक को लेकर सरकार की तरफ से कोई साफ जो है वो नहीं
ਮੈਂ ਸਮਝਦਾ ਉਹਨਾਂ ਐਸੇ ਵਿਅਕਤੀ ਦੀ ਸਮਾਰਕ ਬਣਾ ਕੇ, ਯਾਦਗਾਰ ਬਣਾ ਕੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇੱਕ ਬਹੁਤ ਵੱਡਾ ਸੁਨੇਹਾ ਛੱਡਣ ਦੀ ਲੋੜ ਆ ਔਰ ਭਾਰਤ ਸਰਕਾਰ ਤੋਂ ਮੈਂ ਇਹੀ ਮੰਗ ਕਰਾਂਗਾ ਕਿ ਉਹਨਾਂ ਦੀ ਇੱਕ ਬਹੁਤ ਹੀ ਲਾਮਿਸਾਲ ਸਮਾਰਕ ਬਣਾ ਕੇ, ਯਾਦਗਾਰ ਬਣਾ ਕੇ, ਕੋਈ ਚੰਗੀ ਐਜੂਕੇਸ਼ਨ ਇੰਸਟੀਚਿਊਟ ਜਿੱਥੇ ਕੋਈ ਅਸੀਂ ਨਵੀਂ ਪੀੜ੍ਹੀ ਨੂੰ ਕੋਈ ਸੰਦੇਸ਼ ਦੇ ਸਕੀਏ, ਇਸ ਤਰ੍ਹਾਂ ਦੀ ਕੋਈ ਇੰਸਟੀਚਿਊਸ਼ਨ ਉਹਨਾਂ ਦੇ ਨਾਂ ਤੇ ਸਥਾਪਿਤ ਕਰਨ ਦੀ ਲੋੜ ਆ।
कैसे देख रहे हैं, आज अंतिम अरदास की जा रही है डॉक्टर मनमोहन सिंह जी की?
ਦੇਖੋ, ਡਾਕਟਰ ਮਨਮੋਹਨ ਸਿੰਘ ਇੱਕ ਬਹੁਤ ਵੱਡੀ ਸੰਸਥਾ ਸੀ। ਉਹਨਾਂ ਨੂੰ ਇੰਡੀਵਿਜੂਅਲ ਤੌਰ ਤੇ ਨਹੀਂ ਆਪਾਂ ਦੇਖ ਸਕਦੇ, ਸਟੇਟਸਮੈਨ ਸੀ। ਦੇਸ਼ ਨੂੰ ਆਰਥਿਕ ਤੌਰ ਤੇ ਮਜ਼ਬੂਤ ਬਣਾਉਣ 'ਚ ਸਭ ਤੋਂ ਵੱਡਾ ਯੋਗਦਾਨ ਉਹਨਾਂ ਦਾ ਹੈ। ਆਰਥਿਕ ਆਜ਼ਾਦੀ ਦੇਸ਼ ਨੂੰ ਉਹਨਾਂ ਨੇ ਦਵਾਈ ਹੈ ਔਰ ਬਤੌਰ ਫਾਈਨੈਂਸ ਮਿਨਿਸਟਰ, ਬਤੌਰ ਪ੍ਰਧਾਨ ਮੰਤਰੀ ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਇਸ ਦੇਸ਼ ਲਈ ਹੈ। ਸੋ ਮੈਨੂੰ ਲੱਗਦਾ ਹੈ ਵੀ ਡਾਕਟਰ ਮਨਮੋਹਨ ਸਿੰਘ ਜੀ ਦੀਆਂ ਨੀਤੀਆਂ ਤੇ ਜਦੋਂ ਤੱਕ ਦੇਸ਼ ਚੱਲਦਾ ਰਹੂਗਾ ਤਾਂ ਆਰਥਿਕ ਤੌਰ ਤੇ ਅਸੀਂ ਮਜ਼ਬੂਤ ਬਣੇ ਰਵਾਂਗੇ। ਮੈਨੂੰ ਲੱਗਦਾ ਹੈ ਇਹ ਸਭ ਤੋਂ ਜ਼ਰੂਰੀ ਗੱਲ।
लेकिन मेमोरियल बनाने की बात हो रही है, पंजाब सरकार से भी मांग की गई है कि मेमोरियल जो है पंजाब में बनाया जाए।
ਦੇਖੋ, ਪੰਜਾਬ ਨਾਲ ਤੇ ਉਹਨਾਂ ਦਾ ਬੜਾ ਵੱਡਾ ਨਾਤਾ ਹੈ, ਕਿਉਂਕਿ ਆਫਟਰ ਪਾਰਟੀਸ਼ਨ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਰਹੇ ਆ। ਪੰਜਾਬ ਯੂਨੀਵਰਸਿਟੀ ਉਹਨਾਂ ਨੇ ਬਤੌਰ ਸਟੂਡੈਂਟ, ਬਤੌਰ ਲੈਕਚਰਰ ਉਹਨਾਂ ਨੇ ਸੇਵਾ ਨਿਭਾਈ ਹੈ। ਤੋ ਡੈਫੀਨੇਟਲੀ ਪੰਜਾਬ ਸਰਕਾਰ ਤੇ ਬੜੀ ਪੋਜ਼ਿਟਿਵਲੀ ਸੋਚ ਹੀ ਰਹੀ ਹੈ। ਮੈਨੂੰ ਲੱਗਦਾ ਵੀ ਡਾਕਟਰ ਮਨਮੋਹਨ ਸਿੰਘ ਜੀ ਜਿਹੜੇ ਆ, ਉਹਨਾਂ ਦੀ ਜਿਹੜਾ ਉਹਨਾਂ ਦਾ ਵਿਜ਼ਨ ਸੀ, ਜੋ ਉਹਨਾਂ ਦੀਆਂ ਪਾਲਿਸੀ ਸੀ, ਉਹਨਾਂ ਨੂੰ ਅਡਾਪਟ ਕਰਨ ਤੇ ਉਹਨਾਂ ਤੇ ਚੱਲਣ ਦੀ ਜ਼ਰੂਰਤ ਹੈ। ਔਰ ਮੈਨੂੰ ਲੱਗਦਾ ਕੋਈ ਨਾ ਕੋਈ ਸੰਸਥਾ ਜ਼ਰੂਰ ਪੰਜਾਬ ਸਰਕਾਰ ਵੀ ਬਣਾਊਗੀ ਉਹਨਾਂ ਦੇ ਨਾਂ ਤੇ, ਦੇਸ਼ ਦੀ ਸਰਕਾਰ ਨੂੰ ਵੀ, ਕਿਉਂਕਿ ਉਹ ਕੋਈ ਇੱਕ ਖਿੱਤੇ ਦੇ ਜਾਂ ਇੱਕ ਸੂਬੇ ਦੇ ਲੀਡਰ ਨਹੀਂ ਸੀ, ਉਹ ਇੱਕ ਗਲੋਬਲ ਲੀਡਰ ਸੀ। ਓਬਾਮਾ ਵਰਗੇ ਜਿਹੜੇ USA ਦੇ ਪ੍ਰੈਜ਼ੀਡੈਂਟ, ਉਹ ਵੀ ਉਹਨਾਂ ਨੂੰ ਬਤੌਰ ਵਰਲਡ
की जा रही है।
देखिए, आज जो हम जिस शख्सियत के अंतिम अरदास पे आए हैं, एक महान शख्सियत थी, क्योंकि डॉक्टर मनमोहन सिंह का नाम जो है अकेला भारत में नहीं, दुनिया में है। एक तो हमें ये गर्व है कि सिखों का नाम जो उन्होंने पूरी दुनिया में चमकाया है और देश को अपने पैरों पे खड़ा होने के लिए बहुत बड़ा योगदान पाया है, क्योंकि जब फाइनेंशियल क्राइसिस था, जिस वक्त देश का सोना बाहर गिरवी रख कर वो फाइनेंशियल क्राइसिस को दूर करने के किया जा रहा था, तो उस वक्त इन्होंने जो देश को पैरों पे खड़ा किया, वो कोई मिसाल और हो नहीं सकती। इस कारण हमें बहुत दुख के साथ आज उनको श्रद्धा के फूल भेंट करने आए हैं।
मेमोरियल बनाने की बात की जा रही है, लेकिन केंद्र सरकार के अभी तक तो कोई।
देखिए, ये तो बीजेपी की सरकार की सौड़ी सोच है। जो दूसरे जितने पीएम की जो दुनिया से जा चुके हैं, अगर उनको राजघाट में वो जगह मिल सकती है तो ये क्यों नहीं मिल सकता था? ये बहुत बड़ा इनजस्टिस किया है बीजेपी ने एक ऐसे इंसान के साथ जिसने देश को पैरों पे खड़ा किया। इसलिए हम ज़्यादा कुछ तो नहीं कहेंगे। आज का जो हम उनको श्रद्धा के फूल भेंट करते हैं, तो परमात्मा ऐसे और भी जो है ਸਾਡੇ योद्धे पैदा करें कि देश को की तरक्की करें कि इस बारे सोच सके।